ਦੇਖੋ, ਅੱਜ ਮੈਨੂੰ ਇੱਕ ਸ਼ਿ- ਅਹ ਸ਼ਿਕਾਇਤ ਮਿਲੀ ਸੀਗੀ ਜਿਹਦੇ 'ਚ ਦੱਸਿਆ ਗਿਆ ਸੀਗਾ ਵੀ ਇੱਥੇ ਜਿਹੜੀ ਐਕਸਪਾਇਰ ਦਵਾਈ ਆ ਪਈ ਆ, ਪਰ ਮੈਨੂੰ ਵੀ ਹੈਰਾਨੀ ਹੋਈ ਇੱਥੇ ਆ ਕੇ। ਮੈਂ ਵੀ ਨਹੀਂ ਸੀ ਸੋਚਿਆ ਵੀ ਐਡੀ ਵੱਡੀ ਮਾਤਰਾ 'ਚ ਇੱਥੇ ਐਕਸਪਾਇਰ ਦਵਾਈ ਮਿਲੂਗੀ। ਮੰਨ ਲਓ ਲੱਖਾਂ ਦੀ ਕਹਿ ਲਈਏ ਜਾਂ ਕਰੋੜਾਂ ਦੀ ਕਹਿ ਲਈਏ ਦਵਾਈ ਐਕਸਪਾਇਰ ਮਿਲੀ ਆ ਇੱਥੇ। ਅਤੇ ਮੈਂ ਜਿਵੇਂ ਹੁਣ ਆਹ ਪੱਤਾ ਚੱਕਿਆ ਹੱਥ 'ਚ, ਲਗਭਗ ਚਾਰ ਸੌ ਦਾ ਪੱਤਾ ਬਾਜ਼ਾਰ 'ਚ ਮਿਲਦਾ, ਇਹਦੇ ਨਾਲ ਦੇ ਹਜ਼ਾਰਾਂ ਪੱਤੇ ਜਿਹੜੇ ਐਕਸਪਾਇਰ ਹੋ ਚੁੱਕੇ ਨੇ ਇੱਥੇ ਪਏ ਨੇ। ਇਹ ਇਹ ਸਭ ਕੁਝ ਦੇਖ ਕੇ ਮੈਨੂੰ ਆਪ ਬੜਾ ਦੁੱਖ ਲੱਗਦਾ। ਤੁਸੀਂ ਆਪ ਸਿਆਣੇ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਤੇ ਦਵਾਈ ਐਕਸਪਾਇਰ ਹੋਈ ਕੀ ਕਾਰਨ ਉਹ ਅਲੱਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ, ਕੀ ਆ, ਇਹ ਬਾਅਦ ਜਾਂਚ ਦਾ ਵਿਸ਼ਾ। ਪਰ ਆਪਣੇ ਆਪ ਨੂੰ ਲੱਗਦਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਵਾਂਝੇ ਰਹਿ ਗਏ ਹੋਣ, ਇਹ ਨਾ ਹੋਇਆ ਹੋਵੇ ਵੀ ਆਹ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹੀ ਹੋਵੇ ਤੇ ਲੱਖਾਂ ਕਰੋੜਾਂ ਰੁਪਈਆ ਜਿਹੜੇ ਸਾਡੇ ਮਤਲਬ ਲੋਕ ਨੇ ਉਹਨਾਂ ਬਾਹਰ ਜਾ ਕੇ ਖਰਚਿਆ ਹੋਵੇ। ਦੇਖੋ, ਸਾਰਾ ਕੁਛ ਜਿਹੜਾ ਢਾਂਚਾ ਬਣਾਇਆ ਸਭ ਰਲ ਕੇ ਚਲਾਉਣਾ। ਮਤਲਬ ਤੁਸੀਂ ਆਪੋ ਸਰਕਾਰ ਦਾ ਕੀ ਆ, ਸਰਕਾਰ ਨੇ ਪ੍ਰਬੰਧ ਕਰ ਲੈਂਦੇ ਦਵਾਈਆਂ ਦੇ ਜੋ ਵੀ ਆ। ਸਾਡੇ ਵੱਲੋਂ ਤਾਂ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ, ਜਿੰਨੀ ਦਵਾਈ ਪਈ ਆ, ਠੀਕ ਆ, ਕਰੋੜਾਂ ਦੀ ਦਵਾਈ ਪਈ ਆ, ਤੁਸੀਂ ਦੇਖੀ ਹੈ ਸਾਰਿਆਂ ਨੇ, ਠੀਕ ਆ। ਸਰਕਾਰ ਤਾਂ ਆਪਣਾ ਬਣਦਾ ਕੰਮ ਕਰ ਰਹੀ ਆ, ਪਰ ਗਾਹਾਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਇਹ ਅਲੱਗ ਜਾਂਚ ਦਾ ਵਿਸ਼ਾ। ਤੁਸੀਂ ਅੱਜ ਦੇਖਿਆ ਵੀ ਮੈਂ ਤਾਂ ਇਹ ਤੋਂ ਬਗੈਰ ਦੱਸਾਂ ਵੀ ਕਈਆਂ ਹੀ ਦਵਾਈਆਂ ਪਈਆਂ ਨੇ, ਕੋਈ ਕੋਈ ਦੋ ਹਜ਼ਾਰ ਇੱਕੀ ਐਕਸਪਾਇਰ ਹੋਈ ਆ, ਕੋਈ ਦੋ ਹਜ਼ਾਰ ਬਾਈ 'ਚ ਹੋਈ ਆ, ਹੈ ਨਾ। ਇਹ ਸਾਰੀ ਚੀਜ਼ਾਂ ਦੇਖ ਕੇ ਮਤਲਬ ਆਪਣੇ ਮਨ ਨੂੰ ਬੜਾ ਦੁੱਖ ਲੱਗਦਾ ਵੀ ਹਾਂ ਇਹ ਜਿਹਦੇ ਦੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਸੀਗਾ। ਤੁਹਾਨੂੰ ਪਤਾ ਵੀ ਸਰਕਾਰੀ ਹਸਪਤਾਲ 'ਚ ਇੱਕ ਆਮ ਵਰਗ ਦੇ, ਆਮ ਮਿਡਲ ਕਲਾਸ ਕਹ ਲਈਏ ਲੋਕ ਜਾਂ ਆਮ ਲੋਕ ਪਰਿਵਾਰ ਜਾਂਦੇ ਨੇ, ਜਿਹਨੂੰ ਲੱਗਦਾ ਜਿਹੜਾ ਵੱਡੇ ਹਸਪਤਾਲ ਦਾ ਖਰਚਾ ਨਹੀਂ ਸਕ- ਚੱਕ ਸਕਦੇ, ਹੈ ਨਾ। ਜੇ ਉਰੇ ਆ ਕੇ ਵੀ ਆਹ ਕੁਛ ਹੋਣਾ ਤੇ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ। ਤੁਸੀਂ ਹਾਲਾਤ ਦੇਖੀ ਨੇ ਅੰਦਰ ਦਾ, ਹੈ ਨਾ। ਮੈਂ ਗੱਲ ਇਹ ਹੋ ਸਕਦਾ ਵੀ ਬਿਲਡਿੰਗ ਦੀ ਹਾਲਤ ਖਾਸਤਾ ਹੋਵੇ, ਪਰ ਸਫਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ, ਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਭ ਕੁਛ ਦੇਖ ਕੇ, ਠੀਕ ਹੈ। ਪਰ ਇਹ ਕੀ ਕਿਵੇਂ ਹੋਇਆ ਇਹ ਦੇਖਦੇ ਹਾਂ, ਜੋ ਵੀ ਉਸ ਸੰਬੰਧਿਤ ਅਧਿਕਾਰੀ ਹੈਗਾ ਜਿਹਦੀ ਅਣਗਹਿਲੀ ਕਰਕੇ ਜਾਂ ਸਭ ਕੁਛ ਹੋਇਆ, ਠੀਕ ਹੈ, ਉਹਦੇ ਸੰਬੰਧ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ ਜ਼ਰੂਰ।
ਸਾਹਿਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੀ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਅਤੇ ਉਹ ਲੋਕਾਂ ਨੂੰ ਦਿੱਤੀਆਂ ਨਹੀਂ ਗਈਆਂ। ਉਸੇ ਸੰਬੰਧ ਦੇ ਵਿੱਚ ਅੱਜ ਐਮ ਐਲ ਏ ਸਾਹਿਬ ਆਏ ਸੀਗੇ ਅਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇੱਥੇ ਪਈ ਪਈ ਐਕਸਪਾਇਰ ਹੋ ਗਈ, ਜਦੋਂ ਕਿ ਜਿਹੜੇ ਗਰੀਬ ਲੋਕ ਨੇ ਇੱਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ, ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ, ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ। ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤਾਂ ਅਣਗਹਿਲੀ ਕਹੂੰਗਾ, ਜਿਹੜੇ ਵੀ ਮੁਲਾਜ਼ਮ ਦੀ ਅਣਗਹਿਲੀ ਆ, ਜਿਵੇਂ ਐਮ ਐਲ ਏ ਸਾਹਿਬ ਨੇ ਪਹਿਲਾਂ ਕਿਹਾ, ਉਹ ਜਾਂਚ ਕਰਕੇ, ਜਾਂਚ ਦਾ ਵਿਸ਼ਾ ਜਾਂਚ ਕਰਕੇ ਜਿਹਦੀ ਵੀ ਅਣਗਹਿਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ। ਹੈਗੀ ਦੋ ਹਜ਼ਾਰ ਤੇਈ 'ਚ ਐਕਸਪਾਇਰ ਹੋਈ ਹੋਈ ਆ, ਕੁਛ ਇੱਕੀ 'ਚ ਵੀ ਹੈਗੀ ਆ। ਅਤੇ ਇੱਕ ਥੋੜ੍ਹੀ ਜਿਹੀ ਗੱਲ ਇੱਕ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਹਜੇ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਦਾਂ ਪਈਆਂ ਨੇ, ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਮੈਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਸੀ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾ ਆਉਂਦਾ। ਸੋ ਇੱਕ ਪ੍ਰਸ਼ਾਸਨ ਦੀ ਉਹ ਅਣਗਹਿਲੀ ਕਹਿ ਸਕਦਾ, ਜਿਹੜੇ ਵੀ ਅਧਿਕਾਰੀ ਦੀ ਹੈਗੀ ਆ, ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ 'ਤੇ ਕਾਰਵਾਈ ਕੀਤੀ ਜਾਊ। ਉਹੀ ਤੁਹਾਡੇ ਨਾਲ ਪਹਿਲਾਂ ਕਹਿ ਕੇ ਹਟਿਆ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ 'ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰਹਿੰਦੀ ਵੀ ਆ, ਵੀ ਉਹ ਜੇ ਆਪਾਂ ਅੱਜ ਨਾ ਆਉਂਦੇ ਤਾਂ ਐਕਸਪਾਇਰ ਹੋ ਜਾਣੀਆਂ ਨੇ। ਮੈਂ ਉਹੀ ਚੀਜ਼ ਦਾ ਹਵਾਲਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ, ਧਿਆਨ ਦੇ ਵਿੱਚ ਆਇਆ, ਅੱਗੇ ਤੋਂ ਇੱਦਾਂ ਦਾ ਕਦੇ ਵੀ ਨਹੀਂ ਹੋਊਗਾ ਅਤੇ ਜਿਹੜਾ ਵੀ ਅਧਿਕਾਰੀ ਹੋਊਗਾ ਇਹਦੇ ਵਿੱਚ ਅਣਗਹਿਲੀ ਕੀਤੀ ਹੋਊਗੀ ਉਹ 'ਤੇ ਕਾਰਵਾਈ ਹੋਊ।